ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Boutique ਦੇ ਉੱਤੇ। ਤੇ ਚੈੱਕ ਕਰਾਉਣਾ ਤੁਹਾਨੂੰ ਮੈਂ ਅੱਜ ਦੇ ਸੂਟ ਜਿਹੜੇ ਆ ਗਏ ਜੇ ਪਾਰਟੀ ਵੀਅਰ, ਤੇ ਇਹ ਤੁਹਾਨੂੰ ਰਹਿਣਗੇ ਜੇ ਬਹੁਤ ਹੀ ਸੋਹਣੇ ਬਜਟ ਸੂਟ ਤੇ ਬਹੁਤ ਜ਼ਿਆਦਾ ਪਿਆਰੇ, ਤੁਹਾਡੀ ਪਾਕਟ ਫਰੈਂਡਲੀ, ਨਾ ਤਾਂ ਤੁਹਾਡੀ ਪਾਕਟ ਦੇ ਉੱਤੇ ਬੋਝ ਪੈਣ ਵਾਲੇ ਆ ਤੇ ਨਾ ਹੀ ਤਾਂ ਜ਼ਿਆਦਾ ਇਹ ਮਹਿੰਗੇ ਸੂਟ ਨੇ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਹੁਤ ਹੀ ਪਿਆਰੇ ਜੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਰੇਟ ਕੀ ਨੇ ਉਹ ਵੀਡੀਓ 'ਚ ਦੱਸਦਾ ਆ। ਸੂਟ ਕਿਹੜੇ ਆ? ਪਾਰਟੀ ਵੀਅਰ ਤੇ ਸਸਤੇ ਤੇ ਸੋਹਣੇ ਬਜਟ ਵਾਲੇ ਸੂਟ ਜਿਹੜੇ ਨੇ ਉਹ ਪਾਰਟੀ ਵੀਅਰ ਸੂਟ ਨੇ। ਆਜੋ ਕਰਾਵਾਂ ਚੈੱਕ, ਵੀਡੀਓ ਕਰਦੇ ਆ ਸ਼ੁਰੂ। ਤੇ ਆਹ ਸੂਟ ਤੁਹਾਨੂੰ ਮਿਲ ਜਾਣਾ ਆ ਚਨੌਨ ਦੇ ਵਿੱਚ, ਫੈਬਰਿਕ ਇਹਦਾ ਆਉਣਾ ਜੇ ਚਨੌਨ ਦਾ। ਦੋ ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ, ਜਿਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਵੇਖ ਸਕਦੇ ਜੇ ਇਹਦਾ ਵਰਕ ਸੂਟ ਦਾ ਕਿੰਨਾ ਜ਼ਿਆਦਾ ਸੋਹਣਾ ਆ। ਇਹਦੀ ਵੀ ਲਾਈਨ ਆ ਜਿਹੜੀ ਜੇ ਇਹ ਘੇਰੇ ਤੋਂ ਲੈ ਕੇ ਇਹ ਘੇਰੇ ਤੱਕ ਜਿਹੜੀ ਜੇ ਬਾਈ ਤੋਂ ਚੌਵੀ ਤੱਕ ਰੈਡੀ ਹੁੰਦੀ ਜੇ। ਬਾਕੀ ਆ ਸੈਂਟਰ ਵਾਲਾ ਡਿਜ਼ਾਈਨ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਜੇ, ਬਾਜੂ ਵਰਕ ਨਾਲ ਜੇ। ਪਲੱਸ ਪੁਆਇੰਟ ਇਹਦੇ ਵਿੱਚ ਕੀ ਆ, ਇਹਨੂੰ ਸੂਟ ਨੂੰ ਘੁਮਾਇਓ ਭਾਜੀ। ਆ ਲਓ ਜੀ, ਆਹ ਹੈਗਾ ਜੇ ਇਹਦੀ ਬੈਕ ਸਾਈਡ ਦੇ ਉੱਤੇ ਵਰਕ ਸੂਟ ਦੇ। ਉਹ ਫਰੰਟ ਸਾਈਡ ਹੀ, ਆਹ ਬੈਕ ਸਾਈਡ ਜੇ। ਤੇ ਇਹ ਤੁਹਾਨੂੰ ਫਰੰਟ ਬੈਕ ਦੋਵੇਂ ਵਰਕ ਜਿਹੜੇ ਮਿਲ ਜਾਣੇ ਆ ਚਨੌਨ ਦੇ ਫੈਬਰਿਕ ਦੇ ਉੱਤੇ। ਦੁਪੱਟਾ ਨਾਲ ਆ ਜਾਣਾ ਜੇ ਔਰਗੈਂਜਾ ਦਾ, ਡਬਲ ਡਾਈ ਮਲਟੀ ਕਲਰ ਦੇ ਵਿੱਚ। ਰੇਟ ਆ ਜਾਣਾ ਜੇ ਗਿਆਰਾਂ ਸੌ ਨੱਬੇ ਰੁਪਏ, ਸ਼ਿਪਿੰਗ ਆਉਣੀ ਜੇ ਫ੍ਰੀ। ਇਹਦੇ ਵਿੱਚ ਇੱਕ ਕਲਰ ਮਿਲ ਜਾਣਾ ਜੇ ਤੁਹਾਨੂੰ ਬਹੁਤ ਸੋਹਣਾ ਪਰਪਲ ਬਲੂ। ਆ ਲਓ ਜੀ, ਆ ਵੀ ਸ਼ੇਡ ਚੈੱਕ ਕਰ ਲਿਓ, ਕਲਰ ਚੈੱਕ ਕਰ ਲਿਓ ਤੇ ਡਿਜ਼ਾਈਨ ਜਿਹੜਾ ਜੇ ਉਹ ਤੁਸੀਂ ਵੇਖ ਹੀ ਸਕਦੇ ਜੇ। ਸਾਡਾ ਸਭ ਤੋਂ ਸੁਪਰ ਡੁਪਰ ਹਿੱਟ ਡਿਜ਼ਾਈਨ ਜਿਹੜਾ ਜੇ ਵਾਇਰਲ ਡਿਜ਼ਾਈਨ ਹੈ ਸਾਡਾ, ਉਹੀ ਤੁਸੀਂ ਲੈ ਸਕਦੇ ਜੇ ਫਰੰਟ ਬੈਕ ਵਰਕ ਦੇ ਨਾਲ। ਦੁਪੱਟਾ ਨਾਲ ਟਾਈ ਐਂਡ ਡਾਈ ਦਾ ਆ ਜਾਣਾ ਜੇ ਉਹਦਾ ਔਰਗੈਂਜਾ ਦਾ, ਬਾਜੂ ਵਰਕ ਨਾਲ ਐਡ ਆਉਣਾ ਜੇ। ਤੇ ਇਹ ਵਰਕ ਤੁਸੀਂ ਘੇਰੇ ਤੇ ਵੇਖ ਸਕਦੇ ਜੇ। ਇਹਦੀ ਬੈਕ ਸਾਈਡ ਵੀ ਦਿਖਾ ਦਿਓ, ਇਹਦੇ ਸੂਟ ਦੇ ਸੇਮ ਬੈਕ ਸਾਈਡ ਤੇ ਵਰਕ ਆਉਣਾ ਜੇ। ਆਹ ਲਓ ਜੀ, ਸ਼ਰਟ ਤੇ ਤੁਸੀਂ ਫਰੰਟ ਤੇ ਬੈਕ ਦੋਵਾਂ ਤੇ ਵਰਕ ਲਿਆ ਸਕਦੇ ਜੇ ਤੇ ਨਾਲ ਬਾਜੂ ਵਰਕ ਐਡ ਰਹਿਣਾ ਜੇ। ਰੇਟ ਆ ਜਾਣਾ ਜੇ ਗਿਆਰਾਂ ਸੌ ਨੱਬੇ ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆਉਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਆਹ ਆਪਣੇ ਕੋਲ ਇੱਕ ਹੋਰ ਸੋਹਣਾ ਜਿਹਾ ਸੂਟ ਆ ਜਿਹੜਾ ਆਪਣੇ ਕੋਲ ਮਿਲ ਜਾਣਾ ਤੁਹਾਨੂੰ। ਬਾਟਮ ਆਉਣੀ ਜੇ ਇਹਦੇ ਨਾਲ ਉਪਾੜਾ ਸਿਲਕ ਦੀ, ਸ਼ਰਟ ਆਉਣੀ ਜੇ ਬਹੁਤ ਸੋਹਣੀ ਇਹਦੇ ਨਾਲ ਵਿਸਕੋਸ ਔਰਗੈਂਜਾ ਦੀ, ਦੁਪੱਟਾ ਵੀ ਸੇਮ ਫੈਬਰਿਕ ਵਿਸਕੋਸ ਔਰਗੈਂਜਾ ਦਾ। ਟਾਈ ਐਂਡ ਡਾਈ the suit ਜੇ, ਮਲਟੀ ਕਲਰ ਦਾ ਸੂਟ ਤੁਹਾਨੂੰ ਮਿਲ ਜਾਣਾ ਜੇ। ਰੇਟ ਆਉਣਾ ਜੇ ਇਹਦਾ ਵੀ ਤੁਹਾਨੂੰ ਸੇਮ ਰੇਟ, ਨਹੀਂ ਸੌਰੀ, ਇਹਦਾ ਆਉਣਾ ਜੇ ਇੱਕ ਹਜ਼ਾਰ ਪੰਜਾਹ ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਇੱਕ ਹਜ਼ਾਰ ਤੇ ਪੰਜਾਹ ਰੁਪਏ। ਤੇ ਆਹ ਲਓ ਜੀ, ਕਲਰ ਚੈੱਕ ਕਰਿਓ, ਸ਼ੇਡ ਆ ਜਾਣੀ ਜੇ ਪੀਚ ਤੇ ਵਰਕ ਵੇਖ ਸਕਦੇ ਹੋ ਤੁਸੀਂ ਘੇਰੇ ਦਾ ਕਿੰਨਾ ਸ਼ਾਨਦਾਰ ਵਰਕ ਆ। ਤੇ ਨਾਲ ਦੁਪੱਟਾ ਆ ਜਾਣਾ ਜੇ ਮਸਲੀਨ ਦਾ ਇਹਦੇ ਨਾਲ। ਫੈਬਰਿਕ ਆਉਣਾ ਜੇ ਸੂਟ ਦਾ ਬਹੁਤ ਸੋਹਣਾ ਜਿਹੜਾ ਆਉਣਾ ਜੇ ਸ਼ਿਮਰ ਦਾ, ਚਾਕਲੇਟ ਸ਼ਿਮਰ ਦੇ ਉੱਤੇ ਸੂਟ ਜੇ। ਤੇ ਰੇਟ ਇਹਦਾ ਜਿਹੜਾ ਆਉਣਾ ਜੇ, ਆ ਨੈਕ ਦਾ ਡਿਜ਼ਾਈਨ ਚੈੱਕ ਕਰ ਲਓ, ਰੇਟ ਆਉਣਾ ਜੇ ਅੱਠ ਸੌ ਤੇ ਨੱਬੇ ਰੁਪਏ। ਇਹਦੇ ਸਿਰਫ ਫਰੰਟ ਤੇ ਹੀ ਡਿਜ਼ਾਈਨ ਜੇ ਤੇ ਨਾਲ ਇਹਦੇ ਦੁਪੱਟਾ ਜੇ ਤੇ ਨਾਲ ਨੈਕ ਦੇ ਉੱਤੇ ਵਰਕ ਜੇ। ਸੂਟ ਤੁਹਾਨੂੰ ਮਿਲਣਾ ਜੇ ਵੱਡੇ ਬਰ ਦੇ ਵਿੱਚ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਰੇਟ ਆਉਣਾ ਜੇ ਇਹਦਾ ਅੱਠ ਸੌ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਕਲਰ ਤੁਹਾਨੂੰ ਮੈਂ ਦਿਖਾ ਦਿੰਦਾ, ਇਹਦੇ ਵਿੱਚ ਕਲਰ ਆਪਸ਼ਨਾਂ ਵੇਖ ਲਿਓ। ਆਹ ਲਓ ਜੀ, ਅੱਗੇ ਆ ਗਿਆ ਜੇ ਬਹੁਤ ਸੋਹਣਾ ਪਿਸਤਾ ਸ਼ੇਡ ਦੇ ਵਿੱਚ। ਵੀਡੀਓ 'ਚ ਥੋੜਾ ਜਿਹਾ ਬ੍ਰਾਈਟ ਆਉਣ ਡਿਆ ਜੇ ਕਲਰ, ਪਰ ਥੋੜਾ ਜਿਹਾ ਲਾਈਟ ਸ਼ੇਡ ਜੇ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸੋਹਣੇ ਜੇ ਵਰਕ ਦੇ ਨਾਲ। ਰੇਟ ਉਹੀ ਸੇਮ ਤੁਹਾਨੂੰ ਮਿਲ ਜਾਣਾ ਜੇ ਇਹਦਾ ਵੀ ਅੱਠ ਸੌ ਨੱਬੇ ਰੁਪਏ।
ਤੇ ਇੱਕ ਪਿਆਰੀ ਜਿਹੀ ਸ਼ੇਡ ਆ ਗਈ ਜੇ, ਬਹੁਤ ਜ਼ਿਆਦਾ ਸੋਹਣੀ ਗਾਜਰੀ ਜਿਹਾ ਕਲਰ ਜੇ, ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ। ਦੁਪੱਟਾ ਨਾਲ ਮਸਲੀਨ ਦਾ, ਨੈਕ ਦਾ ਡਿਜ਼ਾਈਨ ਹੈਵੀ, ਰੇਟ ਉਹੀ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਏ। ਤੇ ਆਹ ਹੈਗਾ ਜੇ ਇਹਦਾ ਲਾਸਟ ਕਲਰ, ਸੀ ਗ੍ਰੀਨ ਸ਼ੇਡ। ਇਹ ਵੀ ਬੜਾ ਸੋਹਣਾ ਚਾਰਟ ਆਇਆ ਆ, ਬਹੁਤ ਸੋਹਣੇ ਕਲਰ ਆਏ ਇਹਦੇ ਵਿੱਚ, ਜਿਹਦਾ ਰੇਟ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਈਆਂ ਦਾ ਸੂਟ। ਤੇ ਇੱਕ ਹੋਰ ਸੋਹਣਾ ਜਿਹਾ ਸੂਟ, ਫੈਬਰਿਕ ਸੇਮ ਆ ਜਾਣਾ ਆ, ਵਰਕ ਥੋੜਾ ਜਿਹਾ ਇਹਦੇ ਚ ਚੇਂਜ ਆ ਜਾਣਾ ਆ। ਫੈਬਰਿਕ ਸੇਮ ਆ ਤੇ ਵਰਕ ਸੇਮ ਆ, ਉਹ ਵਰਕ ਆ ਜਾਣਾ ਚੇਂਜ ਤੇ ਥੋੜਾ ਜਿਹਾ ਰੇਟ ਨਾਲ ਆ ਜਾਣਾ ਇਹਦਾ ਪਲੱਸ, ਤੇ ਨਾਲ ਦੁਪੱਟਾ ਜਿਹੜਾ ਜੇ ਮਸਲੀਨ ਦਾ ਡਬਲ ਸ਼ੇਡ ਡਾਈ ਹੋਇਆ ਆ ਜਾਊਗਾ। ਆ ਨੈਕ ਦਾ ਡਿਜ਼ਾਈਨ ਜੇ ਤੇ ਆ ਆਉਂਦਾ ਜੇ ਪੈਚ ਵਰਕ ਐਮਬ੍ਰੋਇਡਰੀ ਦੇ ਨਾਲ ਵਰਕ, ਬਹੁਤ ਸੋਹਣਾ। ਮੀਨਸ ਇਹ ਪੈਚ ਨਹੀਂਗਾ, ਸਾਰੀ ਐਮਬ੍ਰੋਇਡਰੀ ਆ, ਪਰ ਤੁਹਾਨੂੰ same ditto feel patch work ਵਾਲੀ ਦਊਗਾ। ਤੇ ਆਹ ਸੋਹਣਾ ਜਿਹਾ ਡਿਜ਼ਾਈਨ ਜੇ ਇਹਦਾ ਘੇਰੇ ਦਾ, ਕਲਰ ਬਹੁਤ ਸੋਹਣਾ ਜੇ। ਰੇਟ ਇਹਦਾ ਜਿਹੜਾ ਜੇ ਸਿਰਫ ਤੇ ਸਿਰਫ ਮਿਲਣਾ ਜੇ ਤੁਹਾਨੂੰ ਨੌਂ ਸੌ ਨੱਬੇ ਰੁਪਏ, ਫ੍ਰੀ ਸ਼ਿਪਿੰਗ ਦੇ ਵਿੱਚ ਜੇ ਆਲ ਓਵਰ ਇੰਡੀਆ 'ਚ। ਅੱਗੇ ਸੋਹਣੀ ਜਿਹੀ ਸ਼ੇਡ ਆ ਗਈ ਮਹਿੰਦੀ, ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਜਿਹੜਾ ਤੁਹਾਨੂੰ ਮਿਲ ਜਾਣਾ ਆ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਬਾਜੂ ਵਰਕ ਐਡ ਰਹਿਣਾ ਜੇ, ਦੁਪੱਟਾ ਮਸਲੀਨ ਦਾ ਜੇ, ਫੈਬਰਿਕ ਜਿਹੜਾ ਜੇ ਚਾਕਲੇਟ ਸ਼ਿਮਰ ਦਾ। ਰੇਟ ਆਉਣਾ ਜੇ ਇਹਦਾ ਵੀ ਸੇਮ ਉਹੀ, ਬਸ ਤੁਹਾਨੂੰ ਮਿਲਣਾ ਨੌਂ ਸੌ ਨੱਬੇ ਰੁਪਈਆਂ ਦਾ ਸੂਟ, ਉਹ ਵੀ ਫ੍ਰੀ ਸ਼ਿਪਿੰਗ ਦੇ ਉੱਤੇ। ਅੱਗੇ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ, ਬਹੁਤ ਹੀ ਸੋਹਣੀ ਸ਼ੇਡ ਜੇ, ਕਲਰ ਬਹੁਤ ਜ਼ਿਆਦਾ ਸੋਹਣਾ ਜੇ। ਚਾਰਟ ਵੇਖ ਸਕਦੇ ਜੇ ਤੁਸੀਂ ਇਸ ਸੂਟ ਦਾ ਵੀ, ਬੜਾ ਪਿਆਰਾ ਜਿਹਾ ਜੇ ਤੇ ਵਰਕ ਜਿਹੜਾ ਜੇ ਘੇਰੇ ਦਾ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ। ਰੇਟ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਏ। ਅੱਗੇ ਆ ਗਿਆ ਮਸਟਰਡ ਜਿਹਾ ਕਲਰ, ਡਾਰਕ ਮਸਟਰਡ ਜਿਹਾ। ਰੇਟ ਤੁਹਾਨੂੰ ਸੇਮ ਦੇ ਦੇਣਾ, ਸ਼ਿਪਿੰਗ ਆਪਾਂ ਦੇ ਦੇਣੀ ਆ ਫ੍ਰੀ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ, ਕਿਤੇ ਵੀ ਘਰ ਬਹਿ ਕੇ ਆਪਣਾ ਆਰਡਰ ਜਿਹੜਾ ਜੇ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਰੇਟ ਨੌਂ ਸੌ ਨੱਬੇ ਰੁਪਈਆਂ ਦੇ ਨਾਲ। ਤੇ ਇਸ ਤੋਂ ਬਾਅਦ ਵਿੱਚ ਆ ਗਿਆ ਆਪਣੇ ਕੋਲ ਮੋਰਾਂ ਵਾਲਾ ਡਿਜ਼ਾਈਨ, ਕਲਰ ਆ ਗਿਆ ਔਰੰਜ, ਬਹੁਤ ਸੋਹਣੀ ਸ਼ੇਡ ਜੇ ਔਰੰਜ ਕਲਰ ਦੇ ਵਿੱਚ। ਸਾਰੇ ਸੂਟ 'ਚ ਤੁਹਾਨੂੰ ਮਿਲ ਜਾਣਾ ਜੇ ਹੈਂਡ ਵਰਕ ਤੇ ਫੈਬਰਿਕ ਆਉਣਾ ਜੇ ਕਰੇਪ ਸਿਲਕ ਦਾ। ਇਹਦੇ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਦਾ ਮੈਂ, ਓਨਾ ਚਿਰ ਤੱਕ ਇਹਦਾ ਤੁਸੀਂ ਦੁਪੱਟਾ ਚੈੱਕ ਕਰ ਲਓ। ਦੁਪੱਟੇ ਤੇ ਵੀ ਪੱਲਿਆਂ ਤੇ ਵਰਕ ਆ ਜਾਣਾ ਜੇ, ਚਨੌਨ ਦਾ ਦੁਪੱਟਾ ਜੇ, ਮਿਲ ਮੇਡ ਡਾਈ ਹੋਇਆ ਦੁਪੱਟਾ, ਬਹੁਤ ਸੋਹਣਾ, ਤੇ ਜਿਹਦੇ ਵਿੱਚ ਵਰਕ ਵੇਖ ਸਕਦੇ ਜੇ ਸਾਰੇ ਸੂਟ ਦੇ ਉੱਤੇ ਜਾਲ ਦਾ। ਕਲਰ ਆ ਗਿਆ ਔਰੰਜ, ਰੇਟ ਆ ਗਿਆ ਨੌਂ ਸੌ ਨੱਬੇ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ। ਇਹ 'ਚ ਕਲਰ ਤੁਹਾਨੂੰ ਮੈਂ ਦੇ ਦੇਣਾ, ਕਲਰ ਚੈੱਕ ਕਰ ਲਿਓ। ਆ ਲਓ ਜੀ, ਅੱਗੇ ਆ ਗਿਆ ਇਹਦੇ ਵਿੱਚ ਬਲੂ ਕਲਰ, ਬਹੁਤ ਸੋਹਣੀ ਸ਼ੇਡ ਜੇ ਤੇ ਨਾਲ ਇਹਦੇ ਵਿੱਚ ਆ ਗਈ ਜੇ ਬਲੈਕ, ਬਲੈਕ ਸ਼ੇਡ ਆ ਗਈ ਇੱਕ ਇਹਦੇ ਵਿੱਚ। ਇੱਕ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲ ਮੈਰੂਨ ਤੇ ਆਹ ਆ ਗਿਆ ਵਾਈਨ ਕਲਰ। ਬਹੁਤ ਸੋਹਣਾ ਸੂਟ ਆ ਵਾਈਨ ਸ਼ੇਡ ਦੇ ਉੱਤੇ, ਇਹਦੀ ਵੀ ਬਹੁਤ ਜ਼ਿਆਦਾ ਕਸਟਮਰ ਡਿਮਾਂਡ ਕਰਦੇ ਇਹ ਕਲਰ ਦੀ ਵੀ ਤੇ ਆਹ ਮੈਰੂਨ ਦੀ। ਤਿੰਨ ਕਲਰ ਚਾਰਟ ਜਿਹੜੇ ਆ ਸਭ ਤੋਂ ਵੱਧ ਵਿਕਣ ਵਾਲੇ ਆ ਤੇ ਤੁਸੀਂ ਇਹਨਾਂ ਚੋਂ ਕੋਈ ਵੀ ਕਲਰ ਜਿਹੜਾ ਤੁਹਾਨੂੰ ਪਸੰਦ ਆ, ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ ਜੇ। ਰੇਟ ਆਉਣਾ ਜੇ ਨੌਂ ਸੌ ਨੱਬੇ ਰੁਪਏ। ਕਿਤੇ ਵੀ ਤੁਸੀਂ ਇਹਨਾਂ ਚੋਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ ਤੇ ਦੋ ਸੂਟ ਬੁੱਕ ਕਰਦੇ ਜੇ ਤੇ ਸਾਰਿਆਂ ਵੀਡੀਓ ਜਿੰਨੇ ਸੂਟ ਨੇ ਸਾਰਿਆਂ ਦੇ ਵਿੱਚੋਂ ਤੁਸੀਂ ਕੋਈ ਵੀ ਦੋ ਬੁੱਕ ਕਰਦੇ ਜੇ ਤੇ ਪੰਤਾਲੀ ਪੰਤਾਲੀ ਰੁਪਏ ਜਿਹੜੇ ਜੋ ਲੈਸ ਹੁੰਦੇ ਜਾਣਗੇ ਤੁਹਾਨੂੰ। ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਦੂੰਗਾ ਦੋਵਾਂ ਸੂਟਾਂ ਦੇ ਉੱਤੇ, ਹਰ ਇੱਕ ਸੂਟ ਪਿੱਛੇ ਪੰਤਾਲੀ ਪੰਤਾਲੀ ਲੈਸ ਹੋ ਜਾਣਗੇ।
ਤੇ ਅੱਗੇ ਇੱਕ ਹੋਰ ਸੋਹਣਾ ਜਿਹਾ ਕਲਰ ਆ ਗਿਆ ਜੇ, ਇਹ ਵੀ ਆ ਗਿਆ ਕਰੇਪ ਸਿਲਕ ਦਾ। ਜਿੱਦਾਂ ਪਹਿਲਾ ਸੂਟ ਤੁਸੀਂ ਵੇਖਿਆ ਸੀਗਾ ਰਸਟ ਸ਼ੇਡ ਦੇ ਵਿੱਚ ਕਰੇਪ ਦਾ, ਬਾਕੀ ਵੀ ਸਾਰੇ ਕਰੇਪ ਦੇ ਵਿੱਚ ਸੀਗੇ। ਹੁਣ ਆਹ ਵਾਲਾ ਆ ਗਿਆ ਜੇ ਸੋਹਣਾ ਜਿਹਾ ਡਿਜ਼ਾਈਨ, ਪੈਚ ਵਰਕ ਐਮਬ੍ਰੋਇਡਰੀ ਜੇ ਸੂਟ ਦੇ ਉੱਤੇ, ਦੁਪੱਟਾ ਨਾਲ ਚਿਨੌਨ ਦਾ ਜੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਜੇ, ਹੈਵੀ ਡਿਜ਼ਾਈਨ ਬਣਿਆ ਨੈਕ ਦਾ ਤੇ ਨਾਲ ਇਹਦੇ ਜਿਹੜਾ ਜੇ ਬਾਜੂ ਵਰਕ ਤੇ ਪਲੱਸ ਇਹਦਾ ਜਿਹੜਾ ਜੇ ਬਾਟਮ ਵਰਕ ਐਡ ਰਹਿਣਾ ਜੇ। ਫੈਬਰਿਕ ਆਉਣਾ ਜੇ ਕਰੇਪ ਸਿਲਕ ਦਾ। ਰੇਟ ਇਹਦਾ ਵੀ ਸੂਟ ਦਾ ਆ ਜਾਣਾ ਜੇ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਕਿਤੇ ਵੀ ਤੁਸੀਂ ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਅੱਗੇ ਸੋਹਣਾ ਜਿਹਾ ਕਲਰ ਆ ਗਿਆ ਜੇ ਆਪਣੇ ਕੋਲ blue shade, royal blue dark, ਤੇ ਜਿਹਦੇ ਵਿੱਚ ਹੈਂਡ ਵਰਕ ਦਾ ਹਾਈਲਾਈਟ ਮਿਲਣਾ ਤੁਹਾਨੂੰ। ਡਿਜ਼ਾਈਨ ਸੁਪਰ ਹਿੱਟ ਜਿਹੜਾ ਜੇ ਉਹ ਸਾਡਾ ਸਭ ਤੋਂ ਵਾਇਰਲ ਡਿਜ਼ਾਈਨ ਇਹ ਵੀ, ਤੇ ਨਾਲ ਇਹਦੇ ਨੈਕ ਤੇ ਡਿਜ਼ਾਈਨ ਸੋਹਣਾ ਜਿਹਾ ਤੇ ਪਲੱਸ ਇਹਦੇ ਨਾਲ ਜਿਹੜੀਆਂ ਜੇ ਬਾਜੂ ਇਹਦੀਆਂ ਬਣੀਆਂ ਹੋਣੀਆਂ ਜੇ, ਚੈੱਕ ਕਰ ਲਿਓ। ਰੇਟ ਕੀ ਆਉਣਾ ਇਸ ਸੂਟ ਦਾ ਵੀ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਏ, free shipping all over India ਦੇ ਵਿੱਚ। ਤੇ ਆਹ ਸਾਡੇ ਕੋਲ ਵੀਡੀਓ ਦਾ ਹੈਗਾ ਜੇ ਲਾਸਟ ਸੂਟ, ਸੇਮ ਮਾਡਲ ਵਾਲਾ ਆਰਟੀਕਲ ਜੇ, ਇਦਾਂ ਹੀ ਇਹਦੀ ਬਾਜੂ ਬਣੀ ਆਉਣੀ ਜੇ, ਨਾਲ ਸੇਮ ਹੀ ਇਦਾਂ ਹੀ ਇਹਦੀ ਬਾਟਮ ਬਣੀ ਆ ਜਾਣੀ ਆ ਤੇ ਫੈਬਰਿਕ ਆਉਣਾ ਜੇ ਮਸਲੀਨ ਦਾ, ਦੁਪੱਟਾ ਵੀ ਮਸਲੀਨ ਦਾ ਤੇ ਕਲਰ ਆ ਜਾਣਾ ਜੇ ਮਾਊਸ ਸ਼ੇਡ। ਕਲਰ ਸਭ ਤੋਂ ਸੋਹਣਾ ਆ, ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰਦੇ ਆ ਮਾਊਸ ਕਲਰ ਦੀ। ਤੇ ਚੈੱਕ ਕਰ ਲਿਓ ਵਰਕ ਕਿੰਨਾ ਜ਼ਿਆਦਾ ਸੋਹਣਾ ਆ ਤੇ ਡਿਮਾਂਡ ਜਿਹੜੀ ਜੇ ਤੁਹਾਡੀ ਇਹਦੀ ਬਹੁਤ ਜ਼ਿਆਦਾ ਰਹਿੰਦੀ ਆ, ਸਾਡੇ ਕੋਲ ਤਾਂ ਸਟਾਕ ਹੀ ਨਹੀਂ ਪੂਰਾ ਹੁੰਦਾ ਇਹਨਾਂ ਸੂਟਾਂ ਦਾ। ਕਿੰਨੇ ਦਾ ਸੂਟ ਹੈ? ਨੌਂ ਸੌ ਨੱਬੇ ਰੁਪਈਆਂ ਦਾ ਜੇ। ਆ ਇਹਦੇ ਆਉਂਦਾ ਜੇ ਬਾਜੂ ਵਰਕ ਤੇ ਨਾਲ ਇਹਦੇ ਬਾਟਮ ਵਰਕ ਜਿਹੜਾ ਜੇ ਉਹ ਵੀ ਐਡ ਰਹਿਣਾ ਜੇ। ਆ ਰਿਹਾ ਇਹਦੇ bottom work, same ditto model ਵਾਲਾ ਸੂਟ ਮਿਲਣਾ ਤੁਹਾਨੂੰ। ਰੇਟ ਮਿਲਣਾ ਜੇ ਸਿਰਫ ਤੇ ਸਿਰਫ ਨੌਂ ਸੌ ਨੱਬੇ ਰੁਪਈਏ। ਸੂਟ ਦਾ ਫੈਬਰਿਕ ਹੈਗਾ ਜੇ ਮਸਲੀਨ ਦਾ, ਦੁਪੱਟਾ ਵੀ ਮਸਲੀਨ ਦਾ ਜੇ। ਘੈਂਟ ਸੂਟ ਆ, ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਸੋਹਣੇ ਸੋਹਣੇ ਸੂਟ ਤੁਹਾਨੂੰ ਆਪਾਂ ਦੇ ਦਿੱਤੇ ਆ, ਰੇਟ ਤੁਹਾਨੂੰ ਮੈਂ ਦੱਸ ਦਿੱਤਾ। ਦੋ ਸੂਟ ਲੈਂਦੇ ਜੇ ਤੇ ਹਰ ਸੂਟ ਪਿੱਛੇ ਪੰਤਾਲੀ ਪੰਤਾਲੀ ਰੁਪਈਏ ਜਿਹੜੇ ਜੇ ਤੁਹਾਨੂੰ ਲੈਸ ਹੋਈ ਜਾਣਗੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਹੋਰ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਤੇ ਆ ਮੇਰੇ ਪਿੱਛੇ ਤੁਸੀਂ ਲੱਗਾ ਸੂਟ ਵੇਖ ਹੀ ਲਿਆ ਆ, ਇਹੀ ਆਪਾਂ ਹੁਣੇ ਵੀਡੀਓ 'ਚ ਤੁਹਾਨੂੰ ਦੇ ਕੇ ਹਟੇ ਆ। ਇਹਦੇ ਨਾਲ ਦੇ ਹੋਰ ਵੀ ਸੋਹਣੇ ਸੋਹਣੇ ਸੂਟ ਜਿਹੜੇ ਮੈਂ ਵੀਡੀਓ 'ਚ ਦੇ ਦਿੱਤੇ ਆ ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਦੋਵਾਂ ਸੂਟਾਂ ਪਿੱਛੇ ਆਫਰ ਤੁਹਾਨੂੰ ਮੈਂ ਦੱਸ ਦਿੱਤੀ ਆ। ਸਿੰਗਲ ਸੂਟ ਜਿਹੜਾ ਆ ਉਹ ਵੀ ਤੁਸੀਂ ਮੰਗਾ ਸਕਦੇ ਜੇ। ਤੇ ਇੱਕ ਕਨਫਿਊਜ਼ਨ ਨਾ ਭੈਣਾਂ ਨੂੰ ਬਹੁਤ ਸਾਰੀ ਰਹਿੰਦੀ ਹੈ ਕਿ ਦੋ ਸੂਟ ਮੈਂ ਜਦੋਂ ਕਹਿੰਦਾ ਨਾ ਵੀ ਬੁੱਕ ਕਰੋ ਤੁਸੀਂ ਤੇ ਤੁਹਾਨੂੰ ਮੈਂ ਕੀ ਰੇਟ ਦੇਵਾਂਗਾ ਜਾਂ ਮੈਂ ਤੁਹਾਨੂੰ ਇੰਨੇ ਲੈਸ ਕਰਕੇ ਦੇਵਾਂਗਾ, ਉਹਦੇ 'ਚ ਨਾ ਥੋੜੀ ਜਿਹੀ ਕਨਫਿਊਜ਼ਨ ਇਹ ਹੋ ਜਾਂਦੀ ਆ ਕਿ ਕਸਟਮਰ ਜਾਂ ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਵੱਖ-ਵੱਖ ਐਡਰੈਸ ਦੇ ਉੱਤੇ ਦੋ ਸੂਟ ਕਹਿੰਦੀਆਂ ਐ ਸਾਡੇ ਵੱਲੋਂ ਬੁੱਕ ਹੋਏ ਆ, ਪਰ ਹੋਏ ਵੱਖ-ਵੱਖ ਐਡਰੈਸ ਤੇ ਆ। ਇਦਾਂ ਨਹੀਂ ਹੋਣਾ, ਕਿਉਂਕਿ ਵੱਖ-ਵੱਖ ਐਡਰੈਸ ਦੇ ਉੱਤੇ ਵੱਖ-ਵੱਖ ਸ਼ਿਪਿੰਗ ਲੱਗਦੀ ਆ, ਇਹ ਤੁਹਾਨੂੰ ਪਤਾ ਹੀ ਹੈ ਜੀ। ਸੋ ਤੁਸੀਂ ਵੀ ਸੇਮ ਐਡਰੈਸ ਦੇ ਉੱਤੇ ਸੂਟ ਬੁੱਕ ਕਰੋ, ਦੋ ਕਰੋ, ਤੁਹਾਨੂੰ ਮੈਂ ਆਫਰ ਦੇ ਵਿੱਚ ਦੇਵਾਂਗਾ। ਸਿੰਗਲ ਕਰੋਗੇ ਉਹਦਾ ਤਾਂ ਰੇਟ ਤੁਹਾਨੂੰ ਪਤਾ ਲੱਗ ਹੀ ਜਾਂਦਾ ਆ। ਸੋ ਜੇ ਤੁਸੀਂ ਦੂਜੇ ਐਡਰੈਸ ਤੇ ਕਿਸੇ ਹੋਰ ਤੇ ਭੇਜਣੇ ਆ ਤੇ ਉਹਦੇ ਵਾਸਤੇ ਵੀ ਤੁਹਾਨੂੰ ਉਹ ਐਡਰੈਸ ਤੇ ਸੇਮ ਐਡਰੈਸ ਤੇ ਦੋ ਸੂਟ ਬੁੱਕ ਕਰਨੇ ਪੈਣਗੇ, ਤਾਂ ਤੁਹਾਨੂੰ ਲੈਸ ਮਿਲਣੀ ਆ। ਇਹ ਕਨਫਿਊਜ਼ਨ ਜਿਹੜੀ ਆ ਇਹ ਮੈਂ ਕਲੀਅਰ ਕਰਤੀ ਤੁਹਾਡੀ। ਤੇ ਬਾਕੀ ਸੋਹਣੇ ਸੋਹਣੇ ਸੂਟ ਤੁਸੀਂ ਵੇਂਹਦੇ ਰਹੋ, ਫਿਰ ਤੁਹਾਨੂੰ ਮਿਲਾਂਗੇ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।